ਕੰਪਨੀ ਵੱਲੋਂ ਤਾਂ ਗਾਰੰਟੀ ਨਹੀਂ ਆਉਂਦੀ ਜੀ, ਪਰ ਆਪਾਂ ਇੱਕ ਸੀਜ਼ਨ ਦੀ ਜ਼ਿਮੀਂਦਾਰ ਨੂੰ ਗਾਰੰਟੀ ਦੇ ਕੇ ਤੋਰਦੇ ਆ।
ਜੀ। ਇਹਦੀ?
ਆਪਾਂ ਨੂੰ ਇੰਨਾ ਵਿਸ਼ਵਾਸ ਹੈ ਜੀ।
ਬਿਲਕੁਲ ਬਾਈ।
ਹਾਂ ਜੀ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਜੀ, ਇੱਕ ਸੀਜ਼ਨ ਦੀ ਗਾਰੰਟੀ ਅਗਲੇ ਨੂੰ ਖੇਤ ਮਿਲੂ ਜੀ ਇਹ ਚੀਜ਼।
ਬਾਈ, ਕਿੰਨੇ ਫੁੱਟੇ ਰੋਟਾਵੇਟਰ ਬਾਈ ਆਹ?
ਇਹ 10 ਫੁੱਟੇ ਆ ਗਏ ਬਾਈ।
ਠੀਕ ਆ, ਇਹ ਤਾਂ ਬਾਈ ਕਹਿ ਲਾ 75 ਹਾਰਸ ਪਾਵਰ ਵਾਲੇ ਟਰੈਕਟਰ ਵਾਸਤੇ ਹੋਣਗੇ ਕਿ 60 HP ਖਿੱਚ ਲੈਂਦਾ ਬਾਈ?
ਨਹੀਂ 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 ਬਾਈ, 55 60 HP ਬਹੁਤ ਬਹੁਤ ਸੋਹਣਾ ਖਿੱਚਦਾ 55 HP tractor ਜੀ।
ਹਾਂ
ਫੁੱਟਾ ਬਾਈ ਜੀ ਹੁਣ 97,000 ਰੁਪਏ ਰੇਟ ਹੈ ਜੀ, ਡਬਲ ਸੀਲ ਹੈ ਬਾਈ ਜੀ ਇਹ ਚ।
ਹਾਂਜੀ, 55 ਫੁੱਟ।
ਹਾਂ ਜੀ, ਕਿੱਲੇ 'ਚ ਚਾਰ ਹੀ ਗੇੜੇ ਲੱਗਦੇ ਆ।
ਠੀਕ ਹੈ ਬਾਈ,
ਕਿਸੇ ਨੇ ਇਕੱਲੇ ਟਾਇਰ ਲਵਾਉਣੇ ਆ, ਇਕੱਲੇ ਟਾਇਰ ਵੀ ਲਾ ਦਿੰਦੇ ਆ ਜੀ। ਜੇ ਕੋਈ ਦੂਰੋਂ ਹੈ ਵੀ ਆਪਣੇ ਲੋਕਲ ਦਾ ਕੋਈ ਮਿਸਤਰੀ ਉਹਨਾਂ ਨੂੰ ਨੇੜੇ ਮਿਲਦਾ ਤਾਂ ਟਾਇਰ ਵੀ ਆਪਣੇ ਕੋਲ ਮਿਲ ਜਾਂਦੇ ਆ ਜੀ।
ਠੀਕ ਹੈ। ਹਾਂਜੀ,
ਜਿਵੇਂ ਆਹ ਪਾਉਣੀ ਤੇ ਪਾਈਪ ਪੂਪ ਬਹੁਤ ਘੱਟ ਖਰਾਬ ਹੁੰਦੀ ਹੈ ਜੀ। ਇਹ ਸੇਫਟੀ ਜ਼ਿਆਦਾ ਰਹਿੰਦੀ ਹੈ, ਥੋੜਾ ਕਵਰ ਹੋ ਗਿਆ ਏਰੀਆ ਵੀ ਤਾਂ ਤੱਕ ਆ ਜਾਂਦੇ, ਆਪਾਂ 10 ਕਿੱਲਿਆਂ ਤੱਕ ਪਾਈਪ ਲਪੇਟ ਸਕਦੇ ਹਾਂ।
ਇਹ ਮਤਲਬ ਜੀ
ਤੇ ਹਾਂਜੀ ਹਾਂਜੀ।
10 ਕਿੱਲਿਆਂ ਲਈ। ਇਹਦੇ ਤੇ ਕਿੰਨੀ ਜੀ?
ਦਾ ਆ ਗਿਆ ਜੀ ਇਹ 47,000 ਰੁਪਏ ਦਾ ਗਿਆ ਜੀ।
ਇਹਦਾ ਕੀ ਫਰਕ ਹੈ? ਕਿੰਨੇ ਲੀਟਰ ਵਾਲਾ ਦੱਸਿਆ ਸੀ?
ਇਹ 1000 ਲੀਟਰ ਵਾਲਾ ਜੀ, ਬਿਨਾਂ ਪਾਈਪ ਤੋਂ ਜੀ ਤੇ ਬਿਨਾਂ ਗੰਨ ਤੋਂ 50,000 ਰੁਪਏ ਰੇਟ ਆ ਜੀ।
1000 ਲੀਟਰ ਵਾਲਾ। ਹਾਂਜੀ ਹਾਂਜੀ ਦੋਸਤੋ, ਮੌੜ ਮੰਡੀ ਖੜੇ ਆ ਬਾਈ SCR ਵਾਲਿਆਂ ਦੇ।
ਕਿਉਂ ਪਾਈਪ।
ਜੇ ਤੁਸੀਂ ਵੀ ਲੱਭ ਰਹੇ ਹੋ ਨਾ ਸਪਰੇਅ ਪੰਪ ਜਾਂ ਰੋਟਾਵੇਟਰ, ਮੈਂ ਕਿਉਂ ਕਹਿ ਰਿਹਾ ਕਿਉਂਕਿ ਜਿਹੜੇ ਰੇਟ ਆ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਿਓ ਹਨਾ, ਰੇਟ ਬਈ ਹਰੇਕ ਮਤਲਬ ਵੀ ਬਹੁਤ ਹੀ ਵਾਜਬ ਰੇਟਾਂ ਤੇ ਆ ਜਿਹੜੇ ਕਿ ਸਮਾਨ ਆ ਬਾਈ ਇਹ ਤਿਆਰ ਕਰਦੇ ਆ। ਰੋਟਾਵੇਟਰ ਲੈ ਲਓ ਭਾਵੇਂ ਕਿੰਨੇ ਮਰਜ਼ੀ ਫੁੱਟ ਆ ਹਨਾ। ਉਸ ਤੋਂ ਬਾਅਦ ਸਪਰੇਅ ਪੰਪ ਆ ਗਏ, ਬੂਮ ਸਪਰੇਅਰ ਤਿਆਰ ਕਰਦੇ ਆ ਤੇ ਸਾਰੀ ਗੱਲਬਾਤ ਕਰਾਂਗੇ। ਤੁਹਾਨੂੰ ਮੈਂ ਇਹ ਦੱਸ ਦੇਵਾਂ ਬਾਈ ਹਨਾ, ਜਿਹੜੇ ਬਾਈਆਂ ਨੇ ਕੰਮ ਕੀਤਾ ਉਹ ਜ਼ਿਮੀਂਦਾਰ ਹੀ ਆ ਹਨਾ ਭਰਾ, ਤੇ ਖੇਤੀ ਨਾਲ ਜੁੜੇ ਹੋਏ ਆ ਤੇ ਜ਼ਿਮੀਂਦਾਰ ਭਰਾਵਾਂ ਵਾਸਤੇ ਜਿਹੜਾ ਕਿ ਇਹ ਇੰਪਲੀਮੈਂਟ ਆ ਖੇਤੀਬਾੜੀ ਵਾਲੇ ਸੰਦ ਆ ਤਿਆਰ ਕਰਦੇ ਆ। ਤੇ ਸਿੱਧਾ ਹੀ ਹਿਸਾਬ ਆ ਬਾਈ ਹਨਾ, ਰੇਟ ਵੀ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਜੇ ਤੁਸੀਂ ਆਹ ਸਪਰੇਅ ਪੰਪ ਲੈਣਾ, ਜਿਵੇਂ ਆ ਸਾਹਮਣੇ ਖੜਿਆ ਜਾਂ ਉਧਰ ਬੂਮ ਸਪਰੇਅਰ ਤਿਆਰ ਕਰੀ ਜਾਂਦੇ ਆ। SCR ਤਾਂ ਬਈ ਨਾਂ ਬਹੁਤ ਮਸ਼ਹੂਰ ਆ ਹਨਾ, ਰੋਟਾਵੇਟਰ ਕਹਿ ਲਈਏ, ਰੋਟਾਵੇਟਰ ਬਹੁਤ ਵਧੀਆ ਕੁਆਲਿਟੀ ਦੇ ਤਿਆਰ ਕਰਦੇ ਆ। ਹੋਰ ਕਿਹੜੇ ਕਿਹੜੇ ਸੰਦ ਆ ਜਿਹੜੇ ਇੰਪਲੀਮੈਂਟ ਆ ਤਿਆਰ ਕਰਦੇ ਆ, ਆਜੋ ਕਰਦੇ ਆ ਬਾਈ ਹਰਾਂ ਨਾਲ ਗੱਲਬਾਤ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਕਰਦੇ ਆ ਬਾਈ ਸੁਖਪਾਲ ਹਰਾਂ ਨਾਲ ਗੱਲ, ਬਾਈ ਚਮਕੌਰ ਹਨਾ ਤੇ ਬਾਈ ਰਾਮ। ਇਹ ਬਾਈ ਹਨਾ ਤਿੰਨਾਂ ਨੇ ਜਿਹੜਾ ਕਿ ਇੱਥੇ ਇੰਪਲੀਮੈਂਟ ਬਣਾਉਂਦੇ ਆ ਕੰਮ ਸ਼ੁਰੂ ਕੀਤਾ ਹੋਇਆ ਹੈਗਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਹਨਾ, ਹੋਰ ਠੀਕ ਹੋ ਬਾਈ?
ਵਧੀਆ ਜੀ ਵਧੀਆ, ਓਕੇ ਜੀ।
ਤੇ ਜਿਵੇਂ ਮੈਂ ਗੱਲ ਕੀਤੀ ਸੀ ਵੀ ਰੇਟ ਆ ਹਨਾ ਉਹ ਬਹੁਤ ਹੀ ਵਾਜਬ ਆ ਹਨਾ, ਤੇ ਆਪਣੇ ਜ਼ਿਮੀਂਦਾਰ ਭਰਾਵਾਂ, ਜੇ ਆਪਾਂ ਤੁਸੀਂ ਖੇਤੀ ਨਾਲ ਹੀ ਜੁੜੇ ਹੋਏ ਹਨਾ ਕਿਸਾਨ ਭਰਾ ਗਏ, ਤਾਂ ਜ਼ਿਮੀਂਦਾਰ ਭਰਾਵਾਂ ਵਾਸਤੇ ਵਧੀਆ ਚੀਜ਼ ਤਿਆਰ ਕਰਦੇ।
ਬਿਲਕੁਲ ਜਾਇਜ਼ ਬਾਈ ਜੀ, ਬਿਲਕੁਲ ਜਾਇਜ਼।
ਮੈਂ ਕੀਤੀ ਸੀ ਗੱਲ ਵੀ ਜਿਵੇਂ ਸਪਰੇਅ ਪੰਪ ਬਣਾਉਣੇ ਹਨਾ, ਆਉਣ ਵਾਲਾ ਸੀਜ਼ਨ ਵੀ ਇਹਨਾਂ ਦਾ ਹੀ ਹੈਗਾ ਕਿਉਂਕਿ ਹੁਣ ਝੋਨੇ ਤੇ ਸਪਰੇਆਂ ਹੋਣੀਆਂ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਇਸੇ ਦੀ ਵੀਡੀਓ ਲੈ ਕੇ ਆਏ ਆ, ਰੋਟਾਵੇਟਰ ਵੀ ਦਿਖਾਵਾਂਗੇ ਦੋਸਤੋ ਤੇ ਬੂਮ ਸਪਰੇਅਰ ਵੀ ਦਿਖਾਵਾਂਗੇ ਹਨਾ। ਬਾਈ ਸੁਖਪਾਲ ਤੋਂ ਹੀ ਪੁੱਛਦੇ ਆ, ਲੈਂਦੇ ਆ ਜਾਣਕਾਰੀ ਹਨਾ ਵੀ ਤੁਹਾਡੇ ਕੋਲੇ ਜਿਹੜੇ ਇਹ ਆਉਂਦੇ ਆ ਕਿੰਨੇ ਲੀਟਰ ਵਾਲੇ ਹੈਗੇ ਤੇ ਕੀ ਕੀ ਖਾਸੀਅਤ ਹੈ ਇਹਦੇ ਵਿੱਚ।
ਬਾਈ ਜੀ ਆਪਾਂ 200 ਲੀਟਰ ਤੋਂ ਲੈ ਕੇ 2000 ਲੀਟਰ ਤੱਕ ਆਪਣੇ ਕੋਲੇ ਮਿਲ ਜਾਂਦਾ ਜੀ ਪੰਪ।
ਠੀਕ ਹੈ ਬਾਈ,
ਹਾਂਜੀ, ਜਿਹੇ ਜਿਹੇ ਮੇਲ ਦਾ ਕੋਈ ਚੌਰਸ ਟੈਂਕੀ ਦਾ, ਕੋਈ ਗੋਲ ਟੈਂਕੀ ਦਾ, ਜਿਹੇ ਜਿਹਾ ਵੀ ਕੋਈ ਬਣਾਉਣਾ ਚਾਹੇ ਉਹੋ ਜਿਹਾ ਮਿਲ ਜੂਗਾ ਜੀ।
ਉਹੋ ਜਿਹਾ।
ਹਾਂਜੀ ਹਾਂਜੀ।
ਇਹ ਕਿੰਨੇ ਲੀਟਰ ਵਾਲਾ ਬਾਈ?
ਜਿਵੇਂ ਆਪਣੇ 1000 ਲੀਟਰ ਦਾ ਜੀ, ਇਹਦੇ ਆਪਣਾ ਬਿੱਟੋ ਕੰਪਨੀ ਦਾ ਪੰਪ ਲੱਗਿਆ 100 ਨੰਬਰ ਦਾ ਜੀ।
ਹਾਂਜੀ ਜੀ
ਠੀਕ ਹੈ ਜੀ। ਜਿਵੇਂ ਇਹ 'ਚ ਵੀ ਦੋ ਮਾਡਲ ਆਉਂਦੇ ਜੀ ਨੇ ਆਪਣੇ, ਜਿਵੇਂ ਇੱਕ 1000 ਲੀਟਰ ਦਾ ਇਹ ਦਿਖਾਓ, ਉੱਪਰ ਤੱਕ ਕਵਰ ਆ ਜੀ ਸਾਰਾ ਇਹ।
ਜੀ,
ਠੀਕ ਹੈ ਜੀ।
ਫੁੱਲ।
ਇਹਦਾ ਸਕੰਜਾ ਪੂਰਾ ਹੈਵੀ ਬਣਿਆ ਹੋਇਆ ਜੀ।
ਅੱਛਾ ਠੀਕ ਹੈ। ਇਹ ਮਤਲਬ ਵੈਸੇ ਤਾਂ ਨਹੀਂ ਰੱਖਿਆ ਹੋਇਆ, ਬੰਨਿਆ ਹੋਇਆ ਨਾ ਸਾਰਾ?
ਹਾਂਜੀ ਹਾਂਜੀ, ਸਾਰਾ ਇਹ ਪੂਰਾ ਸਕੰਜਾ ਥੱਲੋਂ ਤੱਕ ਹੈਵੀ ਬਣਿਆ ਹੋਇਆ ਜੀ।
ਹਾਂਜੀ
ਠੀਕ ਹੈ। ਜਿਵੇਂ ਇਹਦਾ ਹੀ ਬਿਨਾਂ ਪਾਈਪ ਤੋਂ 100 ਨੰਬਰ ਪੰਪ ਲਾ ਕੇ ਜਿਵੇਂ ਦਵਾਈ ਘੋਲਣਾ ਨਾਲ ਜੀ ਸਾਰਾ, ਤੇ ਜਿਵੇਂ ਆ ਪਾਣੀ ਭਰਨ ਵਾਲਾ ਆ ਗਿਆ ਜੀ, ਹਾਂਜੀ, ਆਹ ਕਲੱਚ ਹੋ ਗਿਆ ਜੀ, ਇਕੱਠਾ ਕਰਨ ਵਾਸਤੇ ਆਪਾਂ ਟਰੈਕਟਰ ਚੱਲਦੇ ਤੋਂ ਹੀ ਕਰ ਸਕਦੇ ਹਾਂ।
ਜੀ ਜੀ, ਪਾਈਪ ਹੋ ਗਈ। ਠੀਕ ਹੈ ਜੀ। ਟਰੈਕਟਰ ਤੋਂ ਹੀ ਗੇੜਨਾ ਨਹੀਂ ਪੈਣਾਗਾ ਹੈਂਡਲ ਨਾਲ।
ਹਾਂ, ਟਰੈਕਟਰ ਤੋਂ ਜੀ, ਇੱਕ ਬੰਦੇ ਦੀ ਲੋੜ ਹੀ ਹੈ ਨਾ, ਗੇੜਨਾ ਨਹੀਂ ਪੈਣਾ ਜੀ। ਜੇ ਕਿਸੇ ਨੂੰ ਗੇੜਨ ਦੀ ਵੀ ਨਾਲ ਗੇੜਨ ਦੀ ਵੀ ਸਹੂਲਤ ਹੈਗੀ ਹੈ ਜੀ।
ਠੀਕ ਹੈ। ਅੱਛਾ ਜੀ, ਇਹ ਤਾਂ ਮੈਨੂਅਲ ਆ ਗਿਆ, ਜਿਵੇਂ ਐਮਰਜੈਂਸੀ ਆਪਾਂ ਨੂੰ ਲੋਡ ਪੈ ਜੇ ਬਾਈ ਚਾਂਸ ਹਨਾ।
ਠੀਕ ਹੈ, ਗੇੜ ਵੀ ਸਕਦਾ ਹੈ। ਹਾਂਜੀ, ਲੋਡ ਪੈਂਦੀ ਹੈ ਤਾਂ ਜੀ ਇਹ ਵੀ ਉਹ ਕਰ ਸਕਦਾ ਜੀ, ਯੂਜ਼ ਕਰ ਸਕਦਾ।
ਹਾਂ ਹਾਂਜੀ ਹਾਂਜੀ ਜੀ।
ਇਹਦਾ ਜਿਵੇਂ ਰੇਟ ਹੈਗਾ 50,000 ਰੁਪਏ ਜੀ।
50,000 ਰੁਪਏ ਦਾ।
ਹਾਂ, 50,000 ਰੁਪਏ ਜੀ।
ਇਹ ਕਿੰਨੇ ਲੀਟਰ ਵਾਲਾ ਦੱਸਿਆ ਸੀ?
ਇਹ 1000 ਲੀਟਰ ਵਾਲਾ ਜੀ, ਬਿਨਾਂ ਪਾਈਪ ਤੋਂ ਜੀ ਤੇ ਬਿਨਾਂ ਗੰਨ ਤੋਂ 50,000 ਰੁਪਏ ਰੇਟ ਆ ਜੀ।
1000 ਲੀਟਰ ਵਾਲਾ। ਹਾਂਜੀ
ਕਿਉਂ ਪਾਈਪ ਬਾਈ ਜੀ ਕੋਈ 2 ਕਿੱਲਿਆਂ ਦੀ ਲਵਾਉਂਦਾ, ਕੋਈ 5 ਦੀ ਲਵਾਉਂਦਾ, ਉਸ ਹਿਸਾਬ ਨਾਲ ਹਰੇਕ ਤਰ੍ਹਾਂ ਦੀ ਆਪਣੇ ਕੋਲ ਪਾਈਪ ਮਿਲ ਜਾਂਦੀ ਹੈ ਜੀ, ਹਰ ਵਕਤ ਮੌਜੂਦ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ। ਜ਼ਿਆਦਾ ਆਪਾਂ ਜੀ। ਠੀਕ ਹੈ। ਉਹ
ਜਿਵੇਂ ਇਸੇ 'ਚ ਹੀ ਆਪਣਾ 1000 ਲੀਟਰ ਦਾ ਆ ਗਿਆ ਜੀ, ਇਹ 47,000 ਰੁਪਏ ਦਾ ਆ ਗਿਆ ਜੀ।
ਜੀ, ਇਹਦਾ ਕੀ ਫਰਕ ਹੈ ਬਾਈ?
ਇਹਦਾ ਫਰਕ ਬਾਈ ਜੀ ਐਂ ਦੇਖੋ ਜੀ ਤੁਸੀਂ, ਜਿਵੇਂ ਹੁਣ ਇੱਕ ਦਾ ਤਵੇ ਆ ਗਿਆ ਜੀ, ਠੀਕ ਆ, ਗੇੜੀ ਦਾ ਫਰਕ ਹੈ ਜੀ ਇਹਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਇਹਦੇ ਬਕਸੇ ਦੇ weight ਦਾ ਫਰਕ ਹੈ ਜੀ 25 ਤੋਂ 30 ਕਿਲੋ ਦਾ।
ਠੀਕ ਹੈ ਜੀ।
ਹਾਂਜੀ, ਇਹ ਜਿਵੇਂ ਆਹ ਹੈਵੀ ਆ ਗਿਆ ਜੀ ਮਾਡਲ, ਹਾਂ ਇਹ ਥੋੜਾ ਜਿਹਾ ਉਦੋਂ ਹਲਕਾ ਆ ਗਿਆ, ਜੇ ਕਿਸੇ ਨੇ ਘੱਟ ਲਾਉਣੇ ਪੈਸੇ ਜੀ, ਆਮ ਜਿਵੇਂ ਮਾਰਕੀਟ 'ਚ ਮਿਲਦੇ ਆ ਉਹ ਚੀਜ਼ ਆ ਗਈ ਜੀ।
ਇਹ ਹੈਵੀ ਵਾਲਾ ਆ ਗਿਆ, ਹਲਕਾ ਆ ਗਿਆ। ਇਹਦੇ ਨਾਲ ਫਿਰ ਬਈ ਉਹ ਤਾਂ ਮਿਲਿਆ ਉਹ ਕਲੱਚ।
ਠੀਕ ਹੈ, ਸਾਰਾ ਸਮਾਨ ਪੰਪ ਪੰਪ ਸਾਰਾ ਸਮਾਨ ਸੇਮ ਹੀ ਹੋਊਗਾ ਜੀ।
ਹਾਂਜੀ,
ਇਹ 47,000 ਰੁਪਏ ਦਾ ਆ ਗਿਆ ਜੀ, ਇਹ 50 ਦਾ ਆ ਗਿਆ।
ਇਹ ਵੀ 1000 ਲੀਟਰ ਵਾਲੀ ਹੈ।
ਇਹ ਵੀ 1000 ਲੀਟਰ ਵਾਲੀ ਹੈ ਜੀ।
ਠੀਕ ਹੈ। ਤੇ 1000 ਜੀ,
ਹਾਂ, ਜਿਵੇਂ ਇਹਦੇ ਨਾਲ ਜੀ ਬਾਈ ਜੀ ਫਰਕ ਕੀ ਹੁੰਦਾ, ਜਿਵੇਂ ਆਹ ਪਾਉਣੀ ਤੇ ਪਾਈਪ ਪੂਪ ਬਹੁਤ ਘੱਟ ਖਰਾਬ ਹੁੰਦੀ ਹੈ ਜੀ, ਇਹ ਸੇਫਟੀ ਜ਼ਿਆਦਾ ਰਹਿੰਦੀ, ਥੋੜਾ ਕਵਰ ਹੋ ਗਿਆ ਏਰੀਆ ਵੀ ਤਾਹਾਂ ਤੱਕ ਆ ਜਾਂਦੇ, ਆਪਾਂ 10 ਕਿੱਲਿਆਂ ਤੱਕ ਪਾਈਪ ਲਪੇਟ ਸਕਦੇ ਹਾਂ ਇਹਤੇ।
ਇਹ ਮਤਲਬ ਜੀ 10 ਕਿੱਲਿਆਂ ਲਈ। ਇਹਦੇ ਤੇ ਕਿੰਨੀ ਕੁ ਲਪੇਟੀ ਜਾਊਗੀ?
ਹਾਂਜੀ ਹਾਂਜੀ, ਇਹ ਤੇ ਵੀ ਪਾਈਪ ਤਾਂ ਉਨੀ ਲਪੇਟ ਜਾਂਦੀ ਹੈ ਜੀ। ਇਹ ਕਾਰਨ ਕੀ ਹੋ ਜਾਂਦਾ ਜੀ ਇਹਦੇ, ਕਈ ਵਾਰ ਜਿਵੇਂ ਬੰਦਾ ਕਾਹਲੀ 'ਚ ਪਾਈਪ ਲਪੇਟਦਾ, ਇਹਦੇ ਬਾਹਰ ਡਿੱਗਣ ਲੱਗੇ ਨੇ ਪਾਈਪ ਜ਼ਿਆਦੇ, ਹਾਂ ਕਵਰ ਘੱਟ ਹੋ ਜਾਂਦਾ ਜੀ, ਇਹ ਚੀਜ਼ਾਂ ਨਾਲ ਫਰਕ ਪੈਂਦਾ।
ਹੂੰ ਜੀ, ਮਤਲਬ ਕਵਰ ਘੱਟ ਹੈ। ਠੀਕ ਹੈ ਬਾਈ ਜੀ।
ਜਿਵੇਂ ਉਹ ਹੈਵੀ ਮਾਡਲ ਆਪਣਾ ਇਹ ਆ ਗਿਆ ਜੀ।
ਹੈਵੀ ਮਾਡਲ ਆ। ਬਾਕੀ ਇਹ ਜਿਵੇਂ ਅੱਡੋ ਅੱਡ ਜਿਵੇਂ ਤੁਹਾਡੇ ਕੋਲੇ ਕਸਟਮਰ ਆਉਂਦੇ ਹੋਣੇ, ਉਸ ਹਿਸਾਬ ਨਾਲ ਤੁਸੀਂ ਡਿਮਾਂਡ ਦੇ ਹਿਸਾਬ ਨਾਲ।
ਹਾਂਜੀ ਹਾਂ, ਜਿਵੇਂ ਡਿਮਾਂਡ ਹੈ ਜੀ, ਜਿਵੇਂ ਆਪਣੇ ਲੋਕਲ ਚੱਲਦੇ ਆ, ਕਹਿੰਦੇ ਉੱਥੇ ਤੁਹਾਨੂੰ ਸਸਤਾ ਮਿਲਦਾ ਕਿਤੋਂ, ਉਹਦੇ ਨਾਲ ਦਾ ਆਪਣੇ ਕੋਲ 47,000 ਦਾ ਮਿਲ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ। ਮੇਨ ਤਾਂ ਬਾਈ ਆਹ ਚੀਜ਼ ਹੁੰਦੀ ਹੈ ਇਹਦੀ ਹਨਾ।
ਹਾਂਜੀ ਹਾਂਜੀ,
ਇਹ ਕਿਵੇਂ ਕਿੰਨੇ ਲੀਟਰ ਵਾਲਾ ਹੁੰਦਾ ਇਹ
ਇਹਦਾ ਬਾਈ ਜੀ ਕੰਪਨੀ ਵੱਲੋਂ ਤਾਂ ਗਾਰੰਟੀ ਨਹੀਂ ਆਉਂਦੀ ਜੀ, ਪਰ ਆਪਾਂ ਇੱਕ ਸੀਜ਼ਨ ਦੀ ਜ਼ਿਮੀਂਦਾਰ ਨੂੰ ਗਾਰੰਟੀ ਦੇ ਕੇ ਤੋਰਦੇ ਹਾਂ, ਆਪਾਂ ਨੂੰ ਇੰਨਾ ਵਿਸ਼ਵਾਸ ਹੈ ਜੀ।
ਜੀ? ਇਹਦੀ? ਬਿਲਕੁਲ ਬਾਈ।
ਹਾਂ ਜੀ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਜੀ, ਇੱਕ ਸੀਜ਼ਨ ਦੀ ਗਾਰੰਟੀ ਅਗਲੇ ਨੂੰ ਖੇਤ ਮਿਲੂ ਜੀ।
ਹੂੰ
ਇਹ ਚੀਜ਼
ਬਈ ਯਾਰ ਮੈਂ ਤੁਸੀਂ ਪਹਿਲੇ ਬੰਦੇ ਵੇਖਿਆ ਨਹੀਂ ਅਗਲਾ ਕਹਿੰਦਾ ਬਾਈ ਕੰਪਨੀ ਨੂੰ ਗਾਰੰਟੀ ਨਹੀਂ ਆਉਂਦੀ ਤੇ ਅਸੀਂ ਤਾਂ ਲੈਂਦੇ ਹੀ ਨਹੀਂਗੇ, ਤੁਸੀਂ ਆਪ ਦੇ ਰਹੇ ਹੋ ਗਾਰੰਟੀ ਬਿਲ ਹੈ।
ਨਹੀਂ ਆਉਂਦੀ ਜੀ, ਪਰ ਆਪਣੇ ਵੱਲੋਂ ਹੈਗੀ ਹੈ ਜੀ, ਆਪਾਂ ਆਪ ਦੇ ਰਹੇ ਹਾਂ ਜੀ ਆਪਦੇ ਵੱਲੋਂ।
ਕਿਆ ਬਾਤਾਂ ਬਾਈ ਹਨਾ, ਸ਼ੇਅਰ ਤਾਂ ਬਣਦਾ ਦੇਖੋ ਹਨਾ। ਤੇ ਇਹਦਾ ਫਿਰ ਸਾਰੇ ਸੇਮ ਹੀ ਹੁੰਦੇ ਆ ਜਾਂ ਵੱਖੋ ਵੱਖਰੇ ਹੁੰਦੇ ਜਿਵੇਂ?
ਇਹ ਬਾਈ ਛੋਟੇ ਵੱਡੇ ਹਿਸਾਬ ਨਾਲ ਆ ਜਾਂਦੇ, ਕਿਸੇ ਨੇ 140 ਵਾਲਾ ਬਣਾਓ ਉਹ ਵੀ ਲੱਗ ਜੂ ਜੀ, ਕਿ 75 ਵਾਲਾ ਬਣਾਓ ਉਹ ਵੀ ਲੱਗ ਜੂ।
ਹੂੰ
ਇਹ ਆਪਾਂ ਜਿਹੜਾ ਰੇਟ ਦਿੱਤਾ ਤੁਹਾਨੂੰ 100 ਨੰਬਰ ਦਾ ਪੰਪ ਪਾ ਕੇ ਉਹਦਾ ਰੇਟ ਦਿੱਤਾ ਜੀ, 100 ਨੰਬਰ ਦਾ ਪੰਪ ਪਾ ਕੇ ਜੀ।
100 ਨੰਬਰ ਦਾ। ਠੀਕ ਹੈ।
ਹਾਂਜੀ, ਜੇ ਕੋਈ 75 ਦਾ ਲਾਊ ਤਾਂ ਘੱਟ ਜੂ 3-4,000 ਰੁਪਈਆ, ਜੇ ਕੋਈ ਵੱਡਾ ਲਾਊ 4,000 ਰੁਪਏ ਵੱਧ ਜੂਗਾ ਜੀ, ਵੱਧ ਜੂਗਾ ਸਾਰੇ।
ਹੂੰ 4000 ਵੱਧ ਜੂਗਾ। ਆਹ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਆ ਬਾਈ।
ਹਾਂਜੀ, 1000 ਲੀਟਰ ਦੇ ਆ ਗਏ ਬਾਈ ਜੀ ਇਹ, ਜਿਵੇਂ ਆਪਣੇ ਕੋਲ 600 ਲੀਟਰ ਦੇ ਆ ਗਏ ਜੀ ਇੱਧਰ।
ਇੱਧਰ ਵਾਲਾ ਬਾਈ, ਇਹ ਤਾਂ ਬਾਈ ਲਿੰਕ ਵਾਲਾ ਆ ਗਿਆ ਹਨਾ।
ਹਾਂਜੀ ਹਾਂਜੀ, ਹਾਂ ਲਿੰਕਾਂ ਵਾਲਾ ਆ ਗਿਆ ਜੀ ਇਹ। ਤੇ ਜਿਵੇਂ ਉਹ ਆਟੋਮੈਟਿਕ ਆ ਗਿਆ ਜੀ ਗੰਨ ਵਾਲਾ ਵੀ, ਉਹ ਆਪੇ ਚੱਲਦਾ ਜੀ, ਜਿਵੇਂ ਟਰੈਕਟਰ ਮਗਰ ਪਾ ਲਿਆ, ਜਿਵੇਂ ਆਪਾਂ ਤੋਰੀ ਫਿਰਦੇ ਆ ਜੀ ਟਰੈਕਟਰ ਨੂੰ, ਜਿਵੇਂ ਕਣਕ ਕੁਣਕ ਜਾਂ ਕਿਵੇਂ ਹੋਰ ਨਰਮੇ ਨਰਮੇ ਜਾਂ ਜ਼ਿਮੀਂਦਾਰ ਕਰਦੇ ਨੇ, ਇਹ ਆਪੋ ਆਪ ਆਟੋਮੈਟਿਕ ਚੱਲਦੀ ਰਹੂ ਜੀ ਗੰਨ।
ਠੀਕ ਹੈ। ਉਹ ਕਿਵੇਂ ਆ ਬਾਈ? ਅੱਛਾ, ਇਹ ਤਾਂ ਮੋਟਰ। ਹਾਂਜੀ, ਆਪਣੇ ਆਪ ਹੀ ਆ। ਠੀਕ ਹੈ ਬਾਈ,
ਤੇ ਤੂੰ ਪਾਈਪ ਵੀ ਲੱਗਦੀ ਹੈ ਤੇ ਆਟੋਮੈਟਿਕ ਵੀ ਹੈਗਾ ਜੀ।
ਠੀਕ ਆ। ਆਟੋਮੈਟਿਕ ਜਿਵੇਂ ਆਪਾਂ ਕਹਿੰਦੇ ਟਰੈਕਟਰ ਨਰਮ ਹੋਵੇ ਹਨਾ।
ਹਾਂਜੀ, ਇਹ 600 ਲੀਟਰ 'ਚ ਹੀ ਮਿਲ ਜਾਂਦਾ ਜੀ ਤੇ 500 'ਚ ਹੀ ਮਿਲ ਜੂਗਾ ਜੀ।
ਹੂੰ ਇਹ ਤਾਂ ਬਾਈ ਜਿਵੇਂ ਲਿੰਕਾਂ ਮਗਰ ਪੈ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹਦਾ ਬੂਮ ਵੀ ਲੱਗ ਜਾਂਦਾ ਜੀ,
ਠੀਕ।
ਪਿੱਛੇ ਦਾ
ਹਾਂ, ਇਹ 50 ਫੁੱਟ ਘੇਰਾ ਕਵਰ ਕਰ ਦਿੰਦਾ ਜੀ, 50 ਤੋਂ 55 ਜੀ।
ਜਿਵੇਂ ਉਸ ਤਰ੍ਹਾਂ ਬੂਮ ਲੱਗਿਆ ਬਾਈ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਕੀ ਰੇਟ ਹੋਊਗਾ ਬਾਈ?
ਇਹਦਾ 50,000 ਰੁਪਏ ਜੀ।
ਇਹਦਾ ਵੀ 50,000?
ਹਾਂਜੀ, ਜੇ ਤਾਂ ਗੰਨ ਲਵਾਉਣੀ ਆਟੋਮੈਟਿਕ ਵਾਲਾ ਫਿਰ ਤਾਂ 50 ਜੀ।
ਜੀ।
ਜੇ ਨਹੀਂ ਗੰਨ ਲਵਾਉਣੀ ਫਿਰ 47,000 ਰੁਪਏ ਦਾ ਜੀ।
47,000।
ਹਾਂ, ਫਿਰ 47 ਦਾ ਜੀ, ਬਿਨਾਂ ਪਾਈਪ ਤੋਂ।
ਬਾਈ ਸਾਰੀਆਂ ਸਹੂਲਤਾਂ ਮਿਲਦੀਆਂ ਨਾ, ਜੇ ਮੰਨ ਕੇ ਚੱਲ ਤੁਹਾਡੀ ਬਾਂਹ ਥੱਕ ਗਈ ਬਾਈ, ਆਪਾਂ ਤਾਂ ਯਾਰ ਟਰੈਕਟਰ ਮਗਰੇ ਪਾ ਕੇ ਚਲਾਉਣਾ ਗਾ ਨਾ, ਆਟੋਮੈਟਿਕ ਵੀ ਕਰ ਲਓ। ਬਾਕੀ ਇਹਦੇ ਵਿੱਚ ਕਲੱਚ ਦਿੱਤਾ ਹੋਇਆ, ਜੇ ਆਪਾਂ ਪੈਪ ਵਾਲੀ ਹਨਾ, ਪੈਪ ਵਾਲੇ ਨਾਲ ਤਾਂ ਉਹ ਵੀ ਹੈਗਾ, ਤੇ ਬਾਕੀ ਟਰੈਕਟਰ ਮਗਰ ਪਾ ਕੇ ਜਿਵੇਂ ਹਨਾ।
ਪਾਈਪ ਤੇ ਕਰਨਾ ਜੀ। ਹਾਂਜੀ, ਸਾਰਾ ਭਰਨ ਭੁਰਨ ਵਾਲਾ ਜੀ ਨਾਲ ਹੋਊਗਾ।
ਠੀਕ ਹੈ।
ਜਿਵੇਂ ਆਟੋਮੈਟਿਕ ਕਈ ਵਾਰ ਆਪਾਂ ਪਾਊਡਰ ਜ਼ਿਮੀਂਦਾਰ ਛਿੜਕਦੇ ਨੇ, ਫੰਗੀ ਸਾਈਡ ਹੁੰਦੇ ਨੇ, ਥੱਲੇ ਬਹਿ ਜਾਂਦੇ ਆ, ਉਹਨੂੰ ਰਲਾਉਣ ਵਾਸਤੇ ਵੀ ਆਪਾਂ ਇੱਕ ਪੁਆਇੰਟ ਵਿੱਚ ਲਾ ਕੇ ਦਿੰਦੇ ਆ ਜੀ।
ਹਾਂਜੀ ਹਾਂਜੀ ਜੀ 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 ਜੀ। ਠੀਕ ਹੈ ਬਾਈ।
ਉਹ ਵੀ ਐਕਸਟਰਾ ਨਾਲ ਇਹਦੇ ਨਾਲ ਹੀ ਹੋਊ ਇਹਨੇ ਪੈਸੇ 'ਚ।
ਇਹ ਤਾਂ ਬਾਈ ਜਿਵੇਂ ਬੂਮ ਸਪਰੇਅਰ ਬਣ ਗਿਆ, ਟਰੈਕਟਰ ਮਗਰ ਲੱਗੀ ਜਾਂਦਾ, ਜਿਵੇਂ ਆਹ ਟਰੈਕਟਰ ਦੇ ਟਾਇਰ ਪੈ ਕੇ ਇਹਦਾ ਜਿਵੇਂ ਝੋਨੇ 'ਚ ਸਪਰੇਅ ਕਰਨੀ ਹੋਵੇ ਉਹ ਵੀ ਚੱਲ ਜੂਗਾ।
ਹਾਂਜੀ ਹਾਂਜੀ, ਟਰੈਕਟਰ ਤੇ ਵੀ ਉਵੇਂ ਵੀ ਜਾਂਦਾ ਜੀ, ਜਿਵੇਂ ਜ਼ਿਮੀਂਦਾਰ ਆਪਣਾ ਕਣਕ 'ਚ ਕੋਰ 'ਚ ਕਰ ਲੈਂਦੇ ਜੀ, ਤੇ ਜਾਂ ਕੋਈ ਗੰਨੇ ਗੁੰਨੇ ਵਾਲੇ ਹੋ ਜਾਂਦੇ ਉਹ ਤੇ ਹੋ ਜਾਂਦੇ
ਹਾਂਜੀ।
ਗੰਨੇ ਆਲੂਆਂ ਵਾਲੇ ਵੀਰੇ
ਜੀ, ਆਲੂਆਂ ਵਾਲੇ ਹੋ ਜਾਂਦੇ, ਆਲੂਆਂ 'ਚ ਵਧੀਆ ਚੱਲ ਜਾਂਦਾ ਜੀ, ਉਵੇਂ ਵਧੀਆ
ਠੀਕ ਹੈ ਬਾਈ
ਜਾਂ ਨਰਮੇ 'ਚ ਕਰਦੇ ਕਈ ਵਾਰੀ ਲੇਬਰ ਦੀ ਸਮੱਸਿਆ ਜਿੱਥੇ ਵੀਰੇ,
ਚੱਲਦਾ ਜੀ।
ਜੀ, ਯੂਜ਼ ਕਰ ਸਕਦੇ ਆ
ਉਹ ਫਿਰ ਇਹ ਯੂਜ਼ ਕਰ ਸਕਦੇ।
ਹਾਂਜੀ ਹਾਂਜੀ
ਬਿਲਕੁਲ। ਤੇ ਬੂਮ ਸਪਰੇਅਰ ਬਾਈ ਫਿਰ ਇਹਦੇ ਬਾਰੇ ਵੀ ਜਾਣਕਾਰੀ ਦਿਓ ਹਨਾ ਬਾਈ।
ਹਾਂਜੀ ਹਾਂਜੀ, ਇਹ ਵੀ ਸਾਰੇ ਤਰ੍ਹਾਂ ਦੇ ਜੀ ਆਪਣੇ ਜਿਵੇਂ। ਹਾਂਜੀ, ਜੇ ਕਿਸੇ ਨੇ ਇਕੱਲੇ ਟਾਇਰ ਲਵਾਉਣੇ ਆ, ਇਕੱਲੇ ਟਾਇਰ ਵੀ ਲਾ ਦਿੰਦੇ ਆ ਜੀ।
ਤੇ
ਜੇ ਕੋਈ ਦੂਰੋਂ ਹੈ ਵੀ ਆਪਣੇ ਲੋਕਲ ਦਾ ਕੋਈ ਮਿਸਤਰੀ ਉਹਨਾਂ ਨੂੰ ਨੇੜੇ ਮਿਲਦਾ ਤਾਂ ਟਾਇਰ ਵੀ ਆਪਣੇ ਕੋਲ ਮਿਲ ਜਾਂਦੇ ਜੀ।
ਠੀਕ ਹੈ। ਹਾਂਜੀ। ਕੱਲੇ ਟਾਇਰ ਵੀ
ਇਕੱਲੇ ਟਾਇਰ ਵੀ ਬਹੁਤ ਜਾਇਜ਼ ਰੇਟ 'ਚ ਮਿਲ ਜਾਂਦੇ ਜੀ ਆਪਣੇ ਕੋਲੋਂ, ਤੇ ਇਕੱਲੇ ਟਾਇਰ ਵੀ ਲਿਜਾ ਸਕਦਾ।
ਜੀ ਬਿਲਕੁਲ। ਤੇ ਇਹ ਕਿੰਨੇ ਫੁੱਟਾ ਤਿਆਰ ਕਰੀ ਜਾਂਦੇ ਬਾਈ?
ਇਹ ਬਾਈ ਜੀ 55 ਫੁੱਟ ਤਿਆਰ ਹੋ ਜਾਂਦਾ ਜੀ।
55 ਫੁੱਟ।
ਹਾਂ ਜੀ, ਕਿੱਲੇ 'ਚ ਚਾਰ ਹੀ ਗੇੜੇ ਲੱਗਦੇ ਆ, ਆਪੀ ਰੇਹ ਸਿੱਟੂ, ਮਗਰ ਰੇਹ ਵਾਲਾ ਫਿੱਟ ਹੋਊਗਾ ਜੀ, ਮੂਹਰੇ ਸਪਰੇਅ ਵਾਲਾ ਪ੍ਰੈਸ਼ਰ ਤੇ ਸਾਰਾ ਜੀ।
ਠੀਕ ਹੈ ਬਾਈ। ਅੱਛਾ, ਰੇਹ ਵਾਲਾ ਵੀ ਫਿੱਟ ਹੋ ਜਾਣਾ।
ਇਹ ਆਟੋਮੈਟਿਕ ਤਾਂ ਹੀ ਬੰਦਾ ਬੈਠਾ, ਅੱਧਾ ਬੰਦ ਕਰ ਲਓ ਜਿਹਨੂੰ, ਅੱਧਾ ਖੋਲ ਲਓ ਤੇ ਜਾਂ ਉੱਚਾ ਨੀਵਾਂ ਕਰ ਲਓ, ਸਾਰਾ ਆਟੋਮੈਟਿਕ।
ਠੀਕ ਹੈ ਬਾਈ। ਹਾਂਜੀ, ਇਹ ਤਾਂ ਆਟੋਮੈਟਿਕ ਹੀ ਹੈ ਸਾਰਾ, ਹਾਈਡ੍ਰੋਲਿਕ ਹੋ ਗਿਆ।
ਹਾਂਜੀ ਹਾਂਜੀ, ਸਾਰਾ ਆਟੋਮੈਟਿਕ ਹੈ ਜੀ ਇਹ।
ਹਾਂ, ਤੇ ਮਹਿੰਦਰਾ ਤੇ ਲਾਈ ਜਾਂਦੇ ਆ ਹਨਾ ਬਾਈ?
ਹਾਂਜੀ ਹਾਂਜੀ, ਇਹ ਤਾਂ ਬਹੁਤ ਲੱਗਦੇ ਬਾਈ ਜੀ ਆਪਣੇ ਕੋਲ, ਘੱਟੋ ਘੱਟ 5 ਤੋਂ 6 ਟਰੈਕਟਰ ਹਜੇ ਖੜੇ ਆ ਜਿਹੜੇ ਤਿਆਰ ਕਰਕੇ ਦੇਣੇ ਆ ਇਹ।
ਮਹਿੰਦਰਾ ਤੇ ਵੀ ਵਧੀਆ। ਠੀਕ ਆ ਬਾਈ।
ਇਹਦਾ ਬਹੁਤ ਜ਼ਿਆਦਾ ਡਿਮਾਂਡ ਹੈ ਜੀ ਇਹਨਾਂ ਚੀਜ਼ ਦਾ।
ਠੀਕ ਆ। ਊਂ ਤੁਹਾਡੇ ਹਿਸਾਬ ਨਾਲ ਜ਼ਿਆਦਾ ਟਰੈਕਟਰ ਕਿਹੜੇ ਦੀ ਡਿਮਾਂਡ ਆ ਵੀ ਤੁਸੀਂ ਜਿਹੜੇ ਤੇ ਲਾ ਕੇ ਦੇਣੇ ਮਹਿੰਦਰਾ ਤੇ?
ਜ਼ਿਆਦੇ ਬਾਈ ਹੌਲੈਂਡ ਜ਼ਿਆਦਾ ਕਾਮਯਾਬ ਹੈ, ਜਿਹੜਾ ਛੋਟੇ ਛੋਟੇ ਹੌਲੈਂਡ।
ਠੀਕ ਆ। ਛੋਟੇ ਜਿਹੜੇ 4700 ਆ ਬਾਈ।
ਹਾਂ ਜੀ, 4710 ਹੋ ਗਏ ਜੀ,
ਠੀਕ ਆ।
40 10 35 10 ਬਾਈ, ਜਿਹੜੇ ਪਾਵਰ ਸਟੀਅਰਿੰਗ ਤੇ ਉਹਨਾਂ ਦਾ ਜਿਹੜਾ ਅਗਲਾ ਹਿੱਸਾ ਉਹ ਵੀ ਐਡਜਸਟੇਬਲ ਆ।
3510।
ਐਡਜਸਟੇਬਲ ਵਾਲੇ ਤੇ ਕਾਮਯਾਬ ਰਹੂ ਹਨਾ ਬਾਈ? ਜਿਵੇਂ ਹੁਣ ਇਹਦੇ ਵਿੱਚ ਤਾਂ ਤੁਸੀਂ ਸਪੇਸਰ ਪਾਏ ਹੋਏ ਹਨਾ।
ਹਾਂਜੀ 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 ਹਾਂਜੀ,
ਹਾਂ ਹਾਂਜੀ ਬਾਈ।
ਜ਼ਿਆਦਾਤਰ ਪਤਾ ਕੀ ਦਿੱਕਤ ਹੁੰਦੀ ਹੈ ਜੀ, ਜਿਹੜਾ ਟਰੈਕਟਰ ਦਾ ਹਿੱਸੇ ਫਿਕਸ ਆ ਨਾ, ਉਹ ਇੱਥੋਂ ਸਪੈਂਡਲ ਤੋੜ ਦਿੰਦੇ ਆ ਕਿਉਂਕਿ ਲੰਬਾ ਪਾਇਆ ਹੋਇਆ।
ਹਾਂਜੀ, ਲੰਮਾ ਹੋ ਗਿਆ ਨਾ ਬਾਈ, ਬਹੁਤ ਜ਼ੋਰ ਵੱਧ ਪੈਂਦਾ ਹਨਾ ਚੀਜ਼ ਤੇ ਹਨਾ।
ਹਾਂਜੀ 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 ਬਿਲਕੁਲ ਹਾਂ। ਬਾਕੀ ਬਾਈ ਜਿਹੜੇ ਟਾਇਰ ਆ ਨਾ, ਇਹਨਾਂ ਦੀ ਆਪਾਂ ਜਿਹੜੀ ਲੋਹੇ ਤੋਂ ਰਬੜ ਉਖੜਨ ਦੀ 1 ਸਾਲ ਦੀ ਗਾਰੰਟੀ ਦਿੰਦੇ ਆਪਾਂ।
ਹੂੰ। ਹਾਂਜੀ, ਇਹਦੀ ਬਾਈ।
ਹਾਂਜੀ ਹਾਂ।
ਬਈ ਆ।
ਤੇ ਦੂਸਰੀ ਗੱਲ, ਜਿਹੜੇ ਸਪੇਸਰ ਲਾਉਣੇ ਆ ਉਹਨਾਂ ਦੀ 5 ਸਾਲ ਦੀ ਗਾਰੰਟੀ ਆਪਾਂ ਰਿਟਰਨ ਦੇ ਵਿੱਚ ਦੇਵਾਂਗੇ ਪੱਕੇ ਬਿੱਲ ਤੇ GST।
ਹਾਂਜੀ, ਪੱਕੇ ਬਿੱਲ ਤੇ।
ਹਾਂ, GST ਵਾਲੇ।
ਬਿਲਕੁਲ ਬਈ, ਇੰਨੀ ਗਾਰੰਟੀ ਮੈਨੂੰ ਲੱਗਦਾ ਕੋਈ ਲੈਂਦਾ ਹੋਊ ਨਾ ਤੇ ਬਾਈ ਯਾਰ ਇਹ ਫੁੱਲ ਗਾਰੰਟੀ ਚੱਕਦੇ ਆ ਇਹ ਚੀਜ਼ਾਂ ਦੀ, ਤੇ ਕੁਆਲਿਟੀ ਵੀ ਵਧੀਆ ਹੁੰਦੀ ਹੈ ਤੇ ਰੇਟ ਵੀ ਜੇ ਆਪਾਂ ਕਹੀਏ ਨਾ ਬਹੁਤ ਵਧੀਆ ਹੈਗਾ, ਵਾਜਬ ਰੇਟਾਂ ਤੇ ਹਰੇਕ। ਜਿਵੇਂ ਆਪਾਂ ਤੁਸੀਂ ਰੋਟਾਵੇਟਰ ਲੈਣਾ, ਬੂਮ ਸਪਰੇਅਰ ਤਿਆਰ ਕਰਵਾਉਣਾ ਹੈਗਾ, ਤੇ ਜਾਂ ਤੁਸੀਂ ਆਹ ਸਪਰੇਅ ਪੰਪ ਲੈਣੇ ਆ, ਠੀਕ ਆ, ਤੇ ਬਹੁਤ ਹੀ ਵਧੀਆ ਰੇਟਾਂ ਤੇ ਤਿਆਰ ਕਰਦੇ ਆ। ਇੱਧਰ ਸਾਰੇ ਬਾਈਆਂ ਰਾਂ ਕੋਲੇ ਖੜੇ ਆਗੇ ਆ, ਤੁਸੀਂ ਦੇਖ ਸਕਦੇ ਹੋ ਸਪਰੇਅ ਪੰਪ ਆ ਗਏ ਆ, ਜਿਵੇਂ ਲਿੰਕ ਵਾਲਾ ਆ ਗਿਆ, ਇਹ ਬਾਈ 500 ਕਿ 600 ਲੀਟਰ ਵਾਲਾ?
ਇਹ 600 ਜੀ, 500 ਵੀ ਮਿਲ ਜਾਂਦਾ, 600 ਵੀ ਮਿਲ ਜਾਂਦਾ ਜੀ।
600 ਵਾਲਾ ਵੀ ਮਿਲ ਜਾਂਦਾ ਹੈਗਾ। ਇਹ ਮੈਨੂਅਲ ਆ ਗਿਆ ਨਾ, ਆਟੋਮੈਟਿਕ ਨਹੀਂ ਹੈ ਨਾ।
ਹਾਂਜੀ ਹਾਂਜੀ, ਉਵੇਂ। ਹਾਂ ਜੀ, ਇਹ ਬਈ 47,000 ਰੁਪਏ ਸਾਰਾ ਪੰਪ ਪੰਪ ਲਾ ਕੇ ਜੀ, ਓਕੇ ਕਰਕੇ 47,000 ਰੁਪਏ ਦਾ ਓਕੇ ਹੋ ਜਾਂਦਾ ਜੀ।
ਇਹ ਕਿੰਨੇ ਦਾ ਬਾਈ ਇਕੱਲਾ ਪੈਂਦਾ ਇਹ? ਠੀਕ ਆ ਬਾਈ, ਬਿਨਾ ਆਪਾਂ ਕਹਿ ਲਈਏ ਇੱਕ ਉਹਦੇ ਤੋਂ ਗੰਨ ਤੋਂ ਤੇ ਪਾਈਪ ਤੋਂ।
ਪਾਈਪ ਤੋਂ, ਹਾਂ, ਗੰਨ ਤੇ ਨਾਲੀ ਤੋਂ ਜੀ।
ਆ ਇਹ ਗੱਲ ਨੋਟ ਕਰ ਲਿਓ ਬਾਈ ਹਨਾ, ਤੇ ਆਹ ਪਏ ਆ ਬਾਈ ਇਹਨਾਂ ਕੋਲੇ ਅਲੱਗ-ਅਲੱਗ ਤਰ੍ਹਾਂ ਦੇ।
ਹਾਂ,
ਤੇ ਇੱਧਰ ਤੁਸੀਂ ਰੋਟਾਵੇਟਰ ਦਾ ਸਟਾਕ ਵੀ ਦੇਖ ਸਕਦੇ ਹੋ। ਬਾਈ, ਆਪਣੇ ਕੋਲੇ ਰੋਟਾਵੇਟਰ ਕਿੰਨੇ ਤੋਂ ਸ਼ੁਰੂ ਹੋ ਜਾਂਦਾ, ਕਿੰਨੇ ਫੁੱਟਾ?
ਬਾਈ ਜੀ, ਆਪਾਂ ਤੋਂ ਮਿੰਨੀ ਰੂਟਾਵੀਟਰ ਤੋਂ ਲੈ ਕੇ ਜੀ ਆਪਣੇ ਕੋਲੇ 12-13 ਫੁੱਟਾਂ ਤੱਕ ਹਰ ਵਕਤ ਮੌਕੇ ਤੇ ਤਿਆਰ ਮਿਲਦਾ ਜੀ ਮਾਲ ਆਪਣੇ, ਹਰ ਵਕਤ ਤਿਆਰ ਹੈ ਜੀ ਮੌਕੇ ਤੇ।
ਹਾਂਜੀ, ਤਿਆਰ ਰਹਿੰਦਾ। ਆਪਾਂ ਕਹਿ ਲਈਏ ਜਿਵੇਂ ਆਮ ਚੱਲਦਾ 8 ਫੁੱਟਾ ਬਾਈ।
ਜਿਵੇਂ ਆਪਾਂ 8, 9, 10, 8.5 ਜੀ ਸਰ, ਜਿਹੜੀ ਵੀ ਚੀਜ਼ ਮੰਗੂਗਾ ਕਸਟਮਰ ਤਿਆਰ ਹੋਊ ਮੌਕੇ ਤੇ ਜੀ।
ਠੀਕ। ਤੇ ਕਿੰਨੇ 8 ਫੁੱਟਾ ਕੀ ਰੇਟ ਆ ਬਾਈ ਉਹਦਾ?
ਇਹ 8 ਫੁੱਟਾ ਬਾਈ ਜੀ ਹੁਣ 97 ਰੁਪਏ ਰੇਟ ਹੈ ਜੀ, ਡਬਲ ਸੀਲ ਹੈ ਬਾਈ ਜੀ ਇਹ ਚ।
ਹਾਂਜੀ
ਮਕੈਨੀਕਲ ਸੀਲਾਂ ਹੋਣਗੀਆਂ।
ਆਜੋ ਦਿਖਾ ਦਿੰਦੇ ਤੁਹਾਨੂੰ।
ਹਾਂਜੀ ਜੀ ਜੀ, ਡਬਲ ਤਵੀ, ਠੀਕ ਹੈ ਜੀ।
60 ਪਲੇਟ ਆ ਜੀ, ਮਕੈਨੀਕਲ ਸੀਲਾਂ ਡਬਲ ਜੀ, ਡਬਲ ਤਵੀ ਲੱਗੀ ਹੋਈ ਹੈ ਜੀ, ਠੀਕ ਹੈ। ਨਾਲ ਟੂਲ ਕਿੱਟ, ਚਾਬੀਆਂ ਪਾਣੇ, ਗਰੀਸ ਗਨ, ਸਾਰਾ ਕੁਝ ਨਾਲ ਹੋਊਗਾ ਸਮਾਨ ਜੀ।
ਜੀ
ਵੱਡਾ ਗੇਅਰ ਆ ਬਾਈ ਜੀ 13 23 ਦਾ, 1.5 ਸਾਲ ਗੇਅਰ ਦੀ ਗਾਰੰਟੀ ਹੈ ਜੀ, ਸਾਲ ਦੀ ਸਾਰੇ ਰੂਟਾਵੀਟਰ ਦੀ ਹੈ ਜੀ।
ਜੀ ਜੀ
ਜੇ ਕੋਈ ਵੀ ਕਸਟਮਰ ਨੂੰ ਦਿੱਕਤ ਆਉਂਦੀ ਹੈ, ਅਸੀਂ ਅੱਜ ਵੀ ਗੱਲ ਆਪ ਕਰ ਰਹੇ ਹਾਂ ਤੇ ਸਾਡਾ ਨੰਬਰ ਵੀ ਉੱਤੇ ਬਾਈ ਜੀ ਆਪ ਦਾ ਹੋਊਗਾ।
ਜੀ,
ਜੇ ਕਦੇ ਹਨੇਰੇ ਸਵੇਰੇ ਜ਼ਿਮੀਂਦਾਰ ਨੂੰ ਕੋਈ ਲੋੜ ਪੈ ਗਈ, ਭਲਾ ਕਦੋਂ ਮਰਜ਼ੀ ਕਾਲ ਕਰੋ, ਸਾਡਾ ਉੱਤੇ ਨੰਬਰ ਆਪਦੇ ਹੋਣਗੇ।
ਕੋਈ ਵੀ ਹੈ ਨਾ। ਹਾਂ,
ਐ ਨਹੀਂ ਹੋਊ ਕਿਸੇ ਮੁਲਾਜ਼ਮ ਦਾ ਨੰਬਰ ਹੋਊਗਾ ਜਾਂ ਕੋਈ ਹੋਰ ਵੀ ਉਹ ਚੱਕੇ ਨਾ ਫੋਨ, ਜਾਂ ਕੋਈ ਐਤਵਾਰ ਛੁੱਟੀ ਹੈ ਜੀ, ਕੋਈ ਹਰ ਵਕਤ 24 ਘੰਟੇ ਸਰਵਿਸ ਹੈ ਜੀ।
ਬਿਲਕੁਲ ਬਾਈ, ਸਹੀ ਗੱਲ ਆ ਬਾਈ। ਤੇ ਆਪਣੇ ਮਤਲਬ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹਨਾ, ਆ ਬਾਈ ਇਸ ਕਿੱਤੇ ਨਾਲ ਜੁੜੇ ਹੋਏ ਹਨਾ, ਜ਼ਿਮੀਂਦਾਰ ਭਰਾਵਾਂ ਨੇ ਕੰਮ ਸ਼ੁਰੂ ਕੀਤਾ ਹਨਾ।
ਹਾਂਜੀ, ਕੋਈ ਦਿੱਕਤ ਨਹੀਂ ਜੀ। ਨਹੀਂ ਨਹੀਂ ਬਾਈ, ਐ ਨਹੀਂ, ਨਹੀਂ ਆਪਾਂ ਆਮ ਦੇਖਦੇ ਹਾਂ ਗੱਲ ਵੀ ਜਦੋਂ ਵੇਚਣੀ ਹੁੰਦੀ ਹੈ ਉਦੋਂ ਹੋਰ ਗੱਲ ਹੁੰਦੀ ਹੈ, ਜਦੋਂ ਸਰਵਿਸ ਦੇਣੀ ਹੁੰਦੀ ਹੈ ਉਦੋਂ ਗੱਲਾਂ ਹੋਰ ਹੋ ਜਾਂਦੀਆਂ।
ਹੋਰ ਗੱਲ ਹੁੰਦੀ ਉਦੋਂ ਮੇਨ ਬਾਈ ਗੱਲ ਕੀ ਹੁੰਦੀ ਹੈ ਕਿ ਸਾਰੇ ਆਪਾਂ ਸੁਣਦੇ ਆ ਵੀ ਸੇਲ ਕਰਨੀ ਸੌਖੀ ਆ, ਉਦੋਂ ਬਾਅਦ ਸਰਵਿਸ ਹੁੰਦੀ ਹੈ ਹਨਾ, ਕਿਉਂਕਿ ਸਰਵਿਸ
ਹਾਂਜੀ, ਸਰਵਿਸ ਹੁੰਦੀ ਹੈ ਜੀ। ਚਲੋ ਕੋਈ ਗੱਲ ਨਹੀਂ, ਕੋਈ ਦਿੱਕਤ ਤਾਂ ਕਈ ਵਾਰ ਜਹਾਜ਼ਾਂ 'ਚ ਵੀ ਆ ਜਾਂਦੀ, ਕਰੋੜਾਂ ਰੁਪਈਆ ਦੇ ਹੁੰਦੇ ਨੇ ਜੀ।
ਆ ਜਾਂਦੀ ਹੈ ਬਾਈ, ਕੁਛ ਵੀ ਆ ਹਨਾ ਬਾਈ ਉਹ ਤਾਂ। ਹਾਂ ਬਿਲਕੁਲ ਬਾਈ।
ਹਾਂ, ਇਹ ਤਾਂ ਫਿਰ ਵੀ ਛੋਟੀ ਜਿਹੀ ਆਈਟਮ ਹੈ, ਪਰ ਜੇ ਕੋਈ ਦਿੱਕਤ ਆਉਂਦੀ ਹੈ ਜੀ, ਹਰ ਵਕਤ ਨੰਬਰ ਸਾਡਾ ਆਪ ਦਾ ਉੱਤੇ ਜੀ ਇਹਦੇ।
ਆ ਬਾਈ ਇਹਨਾਂ ਦੇ ਨੰਬਰ ਦਿੱਤੇ ਆ
ਹਾਂ, ਸਾਡੇ ਆਪ ਦੇ ਨੰਬਰ ਹੈ ਜੀ, ਇਹ ਨਹੀਂ ਕਿਸੇ ਮੁਲਾਜ਼ਮ ਦਾ ਨੰਬਰ ਹੈ ਜਾਂ ਕਿਸੇ ਆਪਣਾ ਜਿਹੜਾ ਮੁੰਡਾ ਮੂਹਰੇ ਡੀਲ ਕਰਦਾ ਉਹਦਾ ਨੰਬਰ ਹੈ, ਸਾਡੇ ਆਪ ਦੇ ਨੰਬਰ ਹੋਣਗੇ ਜੀ।
ਜੀ।
ਸਰਵਿਸ ਸਿੱਧੀ ਸਾਡੇ ਕੋਲੇ ਆਊਗੀ ਜਦੋਂ ਆਊਗੀ।
ਬਿਲਕੁਲ।
ਹਾਂਜੀ ਹਾਂਜੀ।
ਤੇ ਬਾਈ ਉਹ ਯਾਰ ਤੁਸੀਂ ਰੇਟ ਰੂਟ ਵੀ ਦੱਸ ਦਿੰਨੇ ਆ, ਕਈ ਤਾਂ ਬਾਈ ਰੇਟ ਰੂਟ ਵੀ ਨਹੀਂ ਦੱਸਦੇ, ਫੋਨ ਤੇ ਦੱਸਾਂਗੇ ਹਨਾ, ਲਕੋ ਜਾਂ ਰੱਖਦੇ ਨਹੀਂ ਤੁਸੀਂ।
ਨਹੀਂ ਬਾਈ, ਰੇਟ ਤਾਂ ਹੁਣ ਜ਼ਿਮੀਂਦਾਰ ਨੂੰ ਦੱਸ ਕੇ, ਜੇ ਆਪਾਂ ਹੁਣ ਲਕੋ ਰੱਖਾਂਗੇ ਜੀ, ਕੱਲ ਨੂੰ ਵੀ ਜ਼ਿਮੀਂਦਾਰ ਨੇ ਰੇਟ ਹੀ ਪੁੱਛਣਾ ਨਾ ਜੀ।
ਹਾਂਜੀ।
ਆਪਾਂ ਆ ਕੇ ਅੱਜ ਆਪਾਂ ਕੋਈ ਆਪਣੇ ਕੋਲ 200 ਕਿਲੋਮੀਟਰ ਤੋਂ 400 ਕਿਲੋਮੀਟਰ ਤੋਂ ਆ ਗਿਆ ਬੰਦਾ, ਆਪਾਂ ਰੇਟ ਗਾਹਾਂ ਅਗਲੇ ਦਾ ਆਪਣਾ ਜਚਿਆ ਨਾ, ਅਗਲੇ ਨੂੰ ਵਾਪਸ ਹੋਣਾ ਵੀ ਔਖਾ ਜੀ।
ਜੀ ਜੀ,
ਹੁਣ ਆਪਾਂ ਰੇਟ ਦੱਸਤਾ, ਅਗਲੇ ਦਾ ਮਨ ਬਣ ਜਾਣਾ ਉਸੇ ਚੀਜ਼ ਤੇ।
ਇਹ ਗੱਲ ਆ, ਸਹੀ ਗੱਲ ਆ।
ਹਾਂਜੀ ਹਾਂਜੀ
ਵੈਸੇ ਜੇ ਆਪਾਂ ਕਹੀਏ ਵੀ ਇੰਨੇ ਕੁ ਪੈਸੇ ਲਾਉਣੇ, ਬੰਦਾ ਹੁਣ ਰੇਟ ਕਨਫਰਮ ਹੋ ਜਾਂਦਾ।
ਹਾਂਜੀ, ਰੇਟ ਹਾਂ ਕਵਰਨ ਹੋ ਜਾਂਦਾ ਜੀ ਉਹ ਚੀਜ਼ ਦਾ।
ਬਿਲਕੁਲ ਬਿਲਕੁਲ ਬਾਈ। ਤੇ ਆਹ ਕਿੰਨੇ ਫੁੱਟੇ ਰੋਟਾਵੇਟਰ ਬਾਈ ਆਹ?
ਇਹ 10 ਫੁੱਟੇ ਆ ਗਏ ਬਈ।
ਠੀਕ ਆ। ਇਹ ਤਾਂ ਬਾਈ ਕਹਿ ਲਾ 75 ਹਾਰਸ ਪਾਵਰ ਵਾਲੇ ਟਰੈਕਟਰ ਵਾਸਤੇ ਹੋਣਗੇ ਕਿ
ਨਹੀਂ, 60 HP tractor.
ਨਹੀਂ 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 ਬਈ, ਮੈਂ 55 60 HP ਬਹੁਤ ਬਹੁਤ ਸੋਹਣਾ ਖਿੱਚਦਾ 55 HP tractor ਜੀ, 55 60 HP ਬਹੁਤ ਸੋਹਣਾ ਖਿੱਚਦਾ, ਖਿਚਾ ਕੇ ਦਿੰਦੇ ਆ ਜੀ।
60 HP ਖਿੱਚ ਲੈਂਦਾ ਬਾਈ? ਹਾਂ, ਅੱਛਾ ਬਾਈ, 50 55 ਹਾਰਸ ਪਾਵਰ ਦਾ ਟਰੈਕਟਰ ਬਾਈ ਆਹ 10।
ਪੂਰਾ ਫੁੱਲ ਵਧੀਆ ਧੜਕਣ ਬਾਈ ਜੀ, ਬੜਾ ਪੱਥਰ ਤੇ ਲਾ ਲੈਣ ਜੀ, ਧੜਕਣ ਬੁੜਕਣ ਦੀ ਜ਼ਿੰਮੇਵਾਰੀ ਹੈ। ਪਾਣੀ ਦਾ ਗਲਾਸ ਧਰ ਕੇ ਬੜਾ ਸਾਰਾ ਵਾਹਣ ਬਾਈ ਜਾਣ, ਪਾਣੀ ਦਾ ਗਲਾਸ ਨਹੀਂ ਡੁੱਲੂਗਾ ਜੀ।
ਅੱਛਾ ਬਾਈ, ਹਾਂਜੀ। ਅੱਛਾ ਬਾਈ, ਇਹ ਚੀਜ਼ ਹੈ।
ਹਾਂਜੀ ਹਾਂਜੀ, ਇਹ ਐਕਸਪੈਰੀਮੈਂਟ ਆਪਣੇ ਆਪ ਦੇ ਕਰੇ ਹੋਏ ਨੇ।
ਦੂਸਰੀ ਗੱਲ ਬਾਈ ਜੀ, ਜਿਹੜਾ 9 ਤੇ 10 ਫੁੱਟ ਰੋਟਾਵੇਟਰ ਆਪਣੇ ਕੋਲੇ ਆ 3 ਇੰਚੀ ਪਾਈਪ 'ਚ ਤੇ 21 36 28 ਦੇ ਗੇਅਰ 'ਚ ਵੀ ਅਵੇਲੇਬਲ ਆ।
ਹਾਂਜੀ ਜੀ। 21 36 28, ਇਹਦਾ
ਹਾਂਜੀ
ਹਾਂ, ਵੈਸੇ ਤਾਂ ਉਹ ਥੋੜਾ ਜਿਹਾ ਸਾਈਜ਼ ਦਾ ਫਰਕ ਪੈ ਜਾਂਦਾ ਬਾਈ।
ਕੀ ਫਰਕ ਰਹਿੰਦਾ ਵੈਸੇ ਬਾਈ? ਹਾਂਜੀ
ਜਿਵੇਂ ਕੋਈ ਮਤਲਬ ਕੁਝ ਕੰਪਨੀਆਂ 20 35 28 ਲਾਉਂਦੀਆਂ, ਕੁਝ ਕੰਪਨੀਆਂ 21 36 28 ਲਾਉਂਦੀਆਂ।
ਹਾਂਜੀ,
ਆਪਣੇ ਕੋਲ ਦੋਨੋਂ ਇਹਦੇ ਜਿਹੜੇ ਵੇਰੀਐਂਟ ਦੋਨੇ ਅਵੇਲੇਬਲ ਹੁੰਦੇ ਆ।
ਠੀਕ ਹੈ ਬਾਈ।
ਹਾਂਜੀ ਹਾਂ।
ਮਤਲਬ ਇਹ ਕਸਟਮਰ ਦੀ ਡਿਮਾਂਡ ਤੇ ਆ, ਜਿੰਨਾ ਵੀ ਚਾਹੀਦਾ ਗਾ ਉਸ ਹਿਸਾਬ ਨਾਲ ਤਿਆਰ ਕਰ ਦਿੰਦੇ ਆ।
ਹਾਂਜੀ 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 ਹਾਂ, ਜਿਵੇਂ ਕੋਈ ਅੱਜ ਕੱਲ੍ਹ ਮੰਗ ਰਹੇ ਨੇ 21 36 28 ਚ, ਉਹ ਵੀ ਮਿਲ ਜੂਗਾ, ਦੂਸਰਾ ਲੈਣਾ ਦੂਸਰਾ, ਦਿੱਕਤ ਕੋਈ ਨਹੀਂ, ਦੋਨੇ ਗੇਅਰ ਵਧੀਆ ਚੱਲਣ ਚ ਬਹੁਤ ਸੋਹਣੇ ਆ ਜੀ, ਕੋਈ ਦਿੱਕਤ ਨਹੀਂ।
ਹਾਂਜੀ ਜੀ ਜੀ। ਤੇ ਮਤਲਬ ਇੱਥੇ ਤੁਹਾਡੇ ਕੋਲ ਹੀ ਆ ਕੇ ਲੈ ਕੇ ਜਾਵੇ ਜਾਂ ਤੁਸੀਂ ਭੇਜ ਵੀ ਦਿੰਦੇ ਆ ਜੇ ਕੋਈ?
ਨਹੀਂ, ਇਹ ਬਈ ਇੱਥੇ ਆਉਣਾ ਜ਼ਰੂਰੀ ਨਹੀਂ ਹੈਗਾ।
ਹਾਂਜੀ,
ਜੇ ਕੋਈ ਆਉਂਦਾ ਤਾਂ ਇੱਥੇ ਮੋਸਟ welcome ਆ। ਜੇ ਕੋਈ ਮੇਰਾ ਵੀਰ ਭਰਾ ਘਰੋਂ ਵੀ ਆਪਣੇ ਚਾਹੇ ਮਤਲਬ ਪੰਜਾਬ ਦੇ ਕਿਸੇ ਕੋਨੇ 'ਚੋਂ, ਹਰਿਆਣੇ 'ਚੋਂ, ਰਾਜਸਥਾਨ 'ਚੋਂ ਆ, ਉਹ ਸਾਡੇ ਨੰਬਰ ਸਾਡੇ ਨਾਲ ਗੱਲ ਕਰਕੇ ਥੋੜ੍ਹੀ ਬਹੁਤੀ ਪੇਮੈਂਟ ਸਾਡੇ ਅਕਾਊਂਟ 'ਚ ਪਾਵੇ ਤੇ ਬਾਕੀ ਪੇਮੈਂਟ ਜਿਹੜੀ ਗੱਡੀ ਵਾਲਾ ਜਾਊਗਾ ਲਾਉਣ, ਉਹਨੂੰ ਔਨ the support ਦੇ ਦੇ ਪੇਮੈਂਟ, ਕੋਈ ਚੱਕਰ ਨਹੀਂ।
ਇੱਕ ਮਿੰਟ, ਠੀਕ ਹੈ ਔਨ the spot.
ਹਾਂਜੀ ਹਾਂ।
ਅਸੀਂ ਭਾੜਾ ਵੀ ਨਹੀਂ ਬਾਹਲਾ ਪੈਣ ਦਿੰਦੇ ਜੀ ਲੋਕ।
ਹਾਂ,
ਸਾਡਾ ਨਾ ਕੰਮ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਸੋਹਣਾ ਹੈਗਾ।
ਜੀ।
ਸਾਡੀ ਚਾਰ ਚੁਫੇਰੇ ਗੱਡੀਆਂ ਫਿਰਦੀਆਂ ਰਹਿੰਦੀਆਂ ਜੀ।
ਠੀਕ ਹੈ ਬਾਈ।
ਹਰ ਅਸੀਂ ਵੀ ਤਿੰਨ ਤਿੰਨ ਪੀਸ ਇਕੱਠੇ ਪਾ ਦਿੰਦੇ ਹਾਂ, ਜਿਵੇਂ ਇੱਕ ਤੇ ਲਾਹ ਗਈ ਗਾਹੇ ਰੂਟ ਬਣਾ ਕੇ, ਉਹ ਬਿਲਕੁਲ ਥੋੜਾ ਜਾਇਜ਼ ਭਾੜਾ ਪੈਂਦਾ ਜੀ, ਭਾੜਾ ਵੀ ਨਹੀਂ ਜ਼ਿਆਦਾ ਪੈਂਦਾ ਜੀ, ਜ਼ਿਆਦਾ ਨਹੀਂ ਪੈਣ ਦਿੰਦੇ ਜੀ ਅਸੀਂ।
ਹਾਂਜੀ, ਜ਼ਿਆਦਾ ਨਹੀਂ ਪੈਂਦਾ। ਬਿਲਕੁਲ ਬਾਈ, ਕਿਉਂਕਿ
500 ਕਿਲੋਮੀਟਰ ਤੱਕ ਵੀ ਜ਼ਿਆਦਾ ਭਾੜਾ ਨਹੀਂ ਪੈਣ ਦਿੰਦੇ ਜੀ, ਬਿਲਕੁਲ ਥੋੜੇ ਭਾੜੇ 'ਚ ਭੇਜ ਦਿੰਦੇ ਆ।
ਤੁਸੀਂ ਐਂ ਲਾ ਲਓ ਇੱਥੋਂ ਜੰਮੂ ਤਕਰੀਬਨ ਜੇ ਜੰਮੂ ਦਾ ਭਾੜਾ ਲਈਏ ਇਕੱਲਿਆਂ ਨੂੰ 14,000 ਰੁਪਏ ਪੈਂਦਾ।
ਹਾਂਜੀ,
ਉਹ ਵੀ ਆਪਾਂ ਉਹਨਾਂ ਭਰਾਵਾਂ ਦਾ ਸਾਡੇ ਕੋਲ ਜੰਮੂ 'ਚ ਬਹੁਤ ਮਾਲ ਜਾਂਦਾ, ਉਹਨਾਂ ਦਾ 6-7,000 ਰੁਪਏ 'ਚ ਉੱਥੇ ਪਹੁੰਚ ਕਰ ਦਿੰਦੇ ਆ।
ਠੀਕ ਹੈ ਬਾਈ।
ਤੇ ਉਹ ਨਾਲ, ਹਾਂਜੀ ਹਾਂ, ਨਾਲ ਕੋਈ ਪੀਸ ਹੋਰ ਪਾ ਕੇ ਦਿਓ ਤੇ ਉਹਨਾਂ ਦਾ ਉਹ ਜਿਹੜਾ ਭਾੜਾ ਵੰਡਿਆ ਜਾਂਦਾ ਉਹਦੇ 'ਚ।
ਆਦੀ ਰਹਿ ਗਿਆ ਬਾਈ। ਠੀਕ, ਬਿਲਕੁਲ। ਤੇ ਬਾਈ ਜਿਵੇਂ ਤੁਹਾਨੂੰ ਦੱਸਿਆ ਨਾ ਬਾਈ, ਉਹ ਜਿਹੜੇ ਅੱਜ ਆਪਾਂ ਕਹੇ ਵੀ ਵੀਡੀਓ ਦੇ ਵਿੱਚ ਆ ਤਾਂ ਤੁਹਾਡੇ ਨਾਲ ਉਵੇਂ ਹੀ ਨਿਭਣਗੇ ਹਨਾ, ਜੋ ਚੀਜ਼ ਕਹਿਤੀ ਐਕਚੁਅਲ ਦੇ ਵਿੱਚ ਉਹੀ ਹੋਣੀ ਹੈਗੀ। ਜੇ ਤੁਹਾਨੂੰ ਆਪਾਂ ਪੰਪ ਕੀਤੇ ਆ ਨਾ ਸਪਰੇਅ ਵਾਲੇ ਉਹ ਦਿਖਾਏ ਆ, ਜਾਂ ਬੂਮ ਸਪਰੇਅਰ ਲਾ ਲਓ ਜਾਂ ਅੱਗੇ ਰੋਟਾਵੇਟਰ, ਤੁਸੀਂ ਫੋਨ ਕਾਲ ਕਰਨਾ, ਨੰਬਰ ਦਿੱਤੇ ਹੋਏ ਆ। ਮੌੜ ਮੰਡੀ ਆਪਾਂ ਇਸ ਟਾਈਮ ਖੜੇ ਆ। ਇਹ ਬਾਈ ਸੜਕ ਸਿੱਧੀ ਜਾਂਦੀ ਆ ਤਲਵੰਡੀ ਸਾਬੋ ਨੂੰ, ਚੌਂਕ ਆ ਜਾਂਦਾ ਬਾਈ।
ਤਲਵੰਡੀ ਸਾਬੋ ਨੂੰ ਜੀ, ਦਮਦਮਾ ਸਾਹਿਬ ਨੂੰ ਜੀ। ਹਾਂਜੀ, ਚੌਂਕ ਆ ਗਿਆ ਜੀ ਕਮਾਨ
ਹਾਂ
ਇਹ ਰਾਮਪੁਰਾ ਬਠਿੰਡਾ ਚੌਂਕ ਹੈ ਜੀ
ਸਾਹਿਬ। ਹਾਂਜੀ ਹਾਂਜੀ।
ਹਾਂ ਹਾਂ, ਬਿਲਕੁਲ
ਜੇ ਬਾਈ ਜੀ ਤੁਹਾਨੂੰ ਇੱਥੋਂ ਕੋਈ ਆਪਣਾ ਦੂਰ ਰਾਜਸਥਾਨ ਦਾ ਵੀ ਉਧਰ ਨੇੜੇ ਪੈਂਦਾ, ਹਨੂੰਮਾਨਗੜ੍ਹ ਆਪਣੀ ਬ੍ਰਾਂਚ ਹੈਗੀ ਹੈ ਜੀ, ਉੱਥੇ ਰਾਜਸਥਾਨ 'ਚ ਉੱਥੋਂ ਵੀ ਲੈ ਸਕਦਾ ਜੀ।
ਜੀ। ਹਨੂੰਮਾਨਗੜ੍ਹ ਵਿੱਚ ਕਿੱਥੇ ਜੇ ਬਾਈ?
ਹਨੂੰਮਾਨਗੜ੍ਹ ਜੀ, ਟਾਊਨ 'ਚ ਹੈ ਜੀ।
ਇਹ, ਟਾਊਨ ਜੰਕਸ਼ਨ ਰੋਡ ਤੇ।
ਹਾਂ, ਮਾਡਲ ਟਾਊਨ junction,
ਹਾਂ ਹਾਂਜੀ ਹਾਂਜੀ।
ਨਹੀਂ, ਟਾਊਨ ਜੰਕਸ਼ਨ ਰੋਡ ਤੇ ਬਾਈ, Rajveer palace ਦੇ ਬਿਲਕੁਲ ਸਾਹਮਣੇ।
town junction. ਠੀਕ ਹੈ ਬਾਈ,
ਹਾਂ, ਇੱਕ ਉੱਥੇ ਮਤਲਬ ਪੁਰਾਣਾ ਸਿਨੇਮਾ, ਵਿਜੇ ਸਿਨੇਮਾ ਦੇ ਬਿਲਕੁਲ ਸਾਹਮਣੇ।
ਠੀਕ ਹੈ ਬਾਈ,
ਹਾਂਜੀ।
ਉੱਥੇ ਆਪਣੀ ਜੇ ਕੋਈ ਉਧਰ ਨੇੜੇ ਰਾਜਸਥਾਨ ਤੇ ਹਨੂੰਮਾਨਗੜ੍ਹ ਜਿਹਨੂੰ ਨੇੜੇ ਪੈਂਦਾ, ਉੱਥੋਂ ਲੈ ਸਕਦੇ ਆ ਜੀ ਉਹ, ਉੱਥੇ ਹੀ ਬ੍ਰਾਂਚ ਹੈਗੀ ਆਪਣੀ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਨੰਬਰ ਦਿੱਤੇ ਹੋਏ ਆ ਹਨਾ, ਕਿਸੇ ਤਰ੍ਹਾਂ ਦੀ ਇਨਕੁਆਇਰੀ ਹੋਈ ਜਾਂ ਤੁਸੀਂ ਬੂਮ ਸਪਰੇਅਰ ਲੈਣਾ ਜਾਂ ਆਹ ਜਿਹੜੇ ਪੰਪ ਲੈਣੇ ਆ ਹਨਾ, ਤੇ ਜਾਂ ਰੋਟਾਵੇਟਰ ਲੈਣਾ, ਕਾਲ ਕਰ ਲਿਓ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਹਨਾ। ਸੋ ਮਿਲਦੇ ਹਾਂ ਦੋਸਤੋ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।